ਆਪਾਂ ਗੱਲ ਕਰ ਰਹੇ ਹਾਂ ਵੀਰੋ ਅੱਜ ਆਪਣੇ ਪੰਥ ਦੀ। ਕੱਲ੍ਹ ਦੀ ਇੱਕ ਖਬਰ ਨਾ ਮੀਡੀਆ ਤੇ, ਖਾਸ ਕਰਕੇ ਡੇਲੀ ਪੋਸਟ ਤੇ ਪੀਟੀਸੀ ਨੇ ਬੜੀ ਘੁਮਾਈ ਆ ਵੀ ਸਾਡਾ ਇੱਕ ਵਫਦ ਹੈ ਜਿਹੜਾ ਰਾਜਪਾਲ ਨੂੰ ਮਿਲਣ ਜਾ ਰਿਹਾ, ਤੇ ਬਾਕੀ ਚੈਨਲਾਂ ਦੇ ਥੱਲੇ ਵੀ ਇਹ ਖਬਰ ਚੱਲਦੀ ਰਹੀ ਆ। ਤੇ ਉਹ ਮੰਗ ਕਿਹੜੀ ਲੈ ਕੇ ਜਾ ਰਿਹਾ ਵੀ ਜਿਹੜੇ ਸਾਡੇ ਡਿਬਰੂਗੜ੍ਹ ਜੇਲ੍ਹ 'ਚ ਨੌਜਵਾਨ ਵੀਰ ਨੇ, ਉਹਨਾਂ ਦੀ ਜੇਲ੍ਹ ਤਬਦੀਲੀ ਕਰ ਦਿਓ। ਕਿੱਡਾ ਮਜ਼ਾਕ ਕਰ ਰਹੇ ਨੇ ਐਸਜੀਪੀਸੀ ਵਾਲੇ। ਇੱਕ ਪਾਸੇ ਅਕਾਲ ਤਖਤ ਮਹਾਨ ਹੈ, ਦਿੱਲੀ ਦੇ ਤਖਤ ਨਾਲੋਂ ਮਹਾਨ ਤਖਤ ਦੇ ਵਾਰਸ ਨੇ, ਤੇ ਮੰਗ ਬੜੀ ਹਾਸੋਹੀਣੀ ਹੈ, ਰਿਹਾਈ ਕਿਉਂ ਨਾ ਕੀਤੇ ਜਾਣ। ਅਕਾਲ ਤਖਤ ਦਾ ਜਥੇਦਾਰ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਵਕੀਲ ਸਾਹਿਬ, ਧਾਮੀ ਸਾਹਿਬ ਐਡਵੋਕੇਟ ਨੇ, ਜੇ ਉਹਨਾਂ ਨੂੰ ਪੁੱਛਿਆ ਜਾਵੇ ਪੰਥ ਦੀ ਇੱਕ ਜਿਹੜੀ ਮੰਗ ਹੈ ਇਹ ਕਿਉਂ ਮਜ਼ਾਕੀਆ, ਕਿਉਂਕਿ ਤੁਹਾਡਾ ਰਿਮੋਟ ਹੀ ਇੰਨਾ ਕੁ ਖੁੱਲ੍ਹਿਆ। ਅਸੀਂ ਬੜੇ ਲੰਬੇ ਸਮੇਂ ਤੋਂ ਇਹ ਗੱਲ ਬੋਲਦੇ ਆਉਂਦੇ ਹਾਂ ਵੀ ਜਿਹੜੀ ਐਸਜੀਪੀਸੀ ਆ, ਸਾਡਾ ਅਕਾਲੀ ਦਲ ਪੰਥ ਹੈ, ਕਿਸੇ ਵੀ ਸਿੰਘ ਦੀ ਰਿਹਾਈ ਨਹੀਂ ਚਾਹੁੰਦਾ, ਨਾ ਕਿਸੇ ਬੰਦੀ ਸਿੰਘ, ਕਿਉਂਕਿ ਅਜੇ ਵੀ ਸਪੀਚਾਂ ਤੁਸੀਂ YouTube 'ਤੇ, ਫੇਸਬੁੱਕਾਂ ਦੇ ਉੱਤੇ ਪਈਆਂ ਇਹਨਾਂ ਦੀਆਂ, ਜਿਹੜੇ ਲੀਡਰ ਸਾਡੇ ਇਹਨਾਂ ਦੇ ਜਿਹੜੇ ਗੁਰੂ ਨੇ, ਇਸ ਪੰਥ ਦੇ ਗੁਰੂ, ਇਹ ਕਿਹਨਾਂ ਦਾ ਪੰਥ ਹੈ ਜਿਹੜਾ ਇਹ ਕਰ ਰਿਹਾ ਡਰਾਮੇ, ਇਹ ਬਾਦਲਾਂ ਦਾ। ਉਹਨਾਂ ਦੀਆਂ ਸਪੀਚਾਂ ਪੜ੍ਹੋ, ਕਹਿੰਦੇ ਸੀ 15 ਮਿੰਟ ਦਿਓ ਸਾਨੂੰ, ਅਸੀਂ ਬੰਦਾ ਬਣਾਈਏ ਅੰਮ੍ਰਿਤਪਾਲ ਨੂੰ। ਕੀ ਉਹ ਅੱਜ ਰਿਹਾ ਚਾਹੁੰਦੇ ਆ? ਬਿਲਕੁਲ ਵੀ ਨਹੀਂ। ਉਹ ਕਿਸੇ ਵੀ ਸਿੰਘ ਦੀ ਰਿਹਾਈ ਨਹੀਂ ਚਾਹੁੰਦੇ। ਕਿਉਂ ਨਹੀਂ ਚਾਹੁੰਦੇ ਸਾਡੇ ਲੀਡਰਸ ਪਤਾ? ਕਿਉਂਕਿ ਬੋਹੜ ਨੇ ਦੂਜਾ ਦਰਖਤ ਦੇਖਣਾ ਥੱਲੇ ਹਰਾ ਹੋਣ ਹੀ ਨਹੀਂ ਦੇਣਾ ਚਾਹੁੰਦੇ। ਬੋਹੜ ਦੀ ਇੱਕ ਖਾਸੀਅਤ ਹੈ ਵੀ ਉਹ ਆਪਣੇ ਨੇੜੇ ਹੋਰ ਬੂਟਾ ਪੈਦਾ ਨਹੀਂ ਹੋਣ ਦਿੰਦਾ। ਇਹ ਆਪਣੇ ਆਪ ਨੂੰ ਬੋਹੜ ਸਮਝਦੇ ਆ। ਇਹਨਾਂ ਨੂੰ ਪਤਾ ਵੀ ਜੇ ਬੰਦੀ ਸਿੰਘ ਜੇਲ੍ਹ ਤੋਂ ਬਾਹਰ ਆਉਂਦੇ ਆ, ਇਹਨਾਂ ਨੂੰ ਕੌਣ ਪੁੱਛੂਗੀ? ਜਿਨ੍ਹਾਂ ਪੰਜਾਬ ਦਾ ਬੇੜਾ ਗਰਕ ਕੀਤਾ, ਜਿਨ੍ਹਾਂ ਪੰਥ ਦਾ ਬੇੜਾ ਗਰਕ ਕੀਤਾ, ਇਹਨਾਂ ਨੇ ਜਵਾਨਾਂ ਨੂੰ ਜੇਲ੍ਹ 'ਚ ਫਸਾਉਣ ਦੀ ਬਜਾਏ ਨਾ ਗੋਲੀਆਂ ਮਾਰੀਆਂ ਸਿੱਧੀਆਂ ਬਹਿਬਲ ਕਲਾਂ। ਕੀ ਉਹ ਅੱਜ ਵੇਖੋ ਮੰਗ ਲੈ ਕੇ, ਕਿਉਂਕਿ ਲੋਕਾਂ ਨੂੰ ਬੁੱਧੂ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਉਹ ਬੁੱਧੂ। ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਤੇ ਸਾਡੇ ਲੋਕ ਵੀ ਅਜੇ ਅੱਖਾਂ ਨਹੀਂ ਖੋਲ੍ਹ ਰਹੇ। ਅਜੇ ਵੀ ਉਹ ਬਸ ਕੀ ਕਹੀਏ, ਸ਼ਬਦ ਸਾਡੇ ਲੋਕਾਂ ਦੀ ਇੰਨੀ ਵੀ ਜ਼ਮੀਰ ਨਹੀਂ ਜਾਗੀ ਵੀ ਇਹਨਾਂ ਲੋਕਾਂ ਦੀਆਂ ਚਾਲਾਂ ਤਾਂ ਪਛਾਣ ਲਈਏ। ਇਹਨਾਂ ਦੀ ਮੰਗ ਦੇਖੋ ਕਿੱਡੀ ਛੋਟੀ ਮੰਗ ਹੈ, ਤਾਂ ਫਿਰ ਜੇਲ੍ਹ ਤਾਂ ਜੇਲ੍ਹ ਹੀ ਹੈ, ਚਾਹੇ ਪੰਜਾਬ ਦੇ 'ਚ ਬੈਠੇ ਰਹਿਣ, ਚਾਹੇ ਉੱਥੇ ਬੈਠੇ ਰਹਿਣ, ਕਿਉਂਕਿ ਬਾਹਰ ਗਿਆ ਉਹਨਾਂ ਨੂੰ ਪਤਾ, ਜੇ ਅੱਜ ਉਹ ਬਾਹਰ ਆਉਂਦਾ ਪੰਜਾਬ ਫੇਰ ਉਹਦੇ ਪਿੱਛੇ ਖੜੂਗਾ, ਫੇਰ ਇਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ। ਮੂਹਰੇ SGPC ਦੀਆਂ ਆਉਂਦੀਆਂ SGPC ਦੀਆਂ ਚੋਣਾਂ ਦੇ ਵਿੱਚ ਅੰਮ੍ਰਿਤਪਾਲ ਹੀਰੋ ਹੋਏਗਾ। ਜਿਹੜਾ ਬੰਦਾ ਪੰਥ ਦੀ ਗੱਲ, ਪੰਜਾਬ ਦੀ ਗੱਲ, ਨੌਜਵਾਨੀ ਦੀ ਗੱਲ ਕਰੇਗਾ, ਕੇਰਾਂ ਤਾਂ ਲੋਕ ਤੇ ਭਰੋਸਾ ਕਰਨਗੇ ਨਾ। ਇਹਨਾਂ ਨੇ ਤਾਂ ਜਵਾਨੀ ਬਰਬਾਦ ਕੀਤੀ ਆ, ਨਸ਼ਿਆਂ ਨਾਲ ਮਾਰੀ ਆ, ਕੁੱਟ ਕੇ ਮਾਰੀ ਆ, ਗੋਲੀਆਂ ਮਾਰੀਆਂ, ਅਨਪੜ੍ਹਤਾ ਤੁਸੀਂ ਪਖੰਡ, ਗੁਰਦੁਆਰਿਆਂ ਦੇ ਵਿੱਚ ਗੁਰਬਾਣੀ ਦੀ ਗੱਲ ਨਹੀਂ ਹੋਣ ਦਿੱਤੀ ਜਾਂਦੀ। ਇਸ ਕਰਕੇ ਜਦੋਂ ਖਬਰ ਨੂੰ ਤੁਸੀਂ ਧਿਆਨ ਨਾਲ ਵੇਖੋਗੇ ਨਾ, ਉਸ ਤੋਂ ਸਾਰੀ ਗੱਲ ਕਲੀਅਰ ਹੁੰਦੀ ਆ ਵੀ ਸਾਡਾ ਜਿਹੜਾ ਇਹ ਦੂਹਲਾ ਪੰਥ ਆਪਣੇ ਆਪ ਬਣਿਆ ਹੋਇਆ ਨਾ, ਇਹ ਪੰਥ ਦਾ ਵੀ ਇਹਦੇ ਵਿੱਚ ਇੱਕ ਵੀ ਗੁਣ ਨਹੀਂ ਹੈ। ਬੰਦੇ ਜਦੋਂ ਮਰਜ਼ੀ ਆ ਕੇ ਬੈਠ ਕੇ ਡਿਬੇਟ ਕਰ ਸਕਦੇ ਆ, ਇੱਕ ਵੀ ਗੁਣ ਦੱਸ ਜਾਣ। ਇਹ ਕੀ ਕਰ ਰਿਹਾ? ਡਰਾਮੇ। ਡਰਾਮੇ ਕਿਹਦੀ ਖਾਤਰ ਕਰ ਰਿਹਾ? ਆਪਣੇ ਗੁਰੂ ਪੀਰਾਂ ਖਾਤਰ। ਇਹਨਾਂ ਦੇ ਗੁਰੂ ਪੀਰ ਕਿਹੜੇ ਆ ਤੁਹਾਨੂੰ ਪਤਾ? ਸਿਆਸੀ ਲੀਡਰ, ਜਿਨ੍ਹਾਂ ਨੇ ਇਹਨਾਂ ਨੂੰ ਪ੍ਰਧਾਨਗੀਆਂ ਦਿੱਤੀਆਂ, ਜਿਨ੍ਹਾਂ ਨੂੰ ਇਹਨਾਂ ਨੇ ਜਥੇਦਾਰ ਬਣਾਇਆ। ਬਿਨਾਂ ਵੋਟਾਂ ਤੋਂ, ਬਿਨਾਂ ਚੋਣਾਂ ਤੋਂ ਡਿਕਟੇਟਰਸ਼ਿਪ ਡਿਕਟੇਟਰਸ਼ਿਪ। ਪੰਜਾਬ ਕਦੋਂ ਅੱਖਾਂ ਖੋਲੂ? ਜੇ ਆਪਾਂ ਬਿੱਲੀ ਨੂੰ ਦੇਖ ਕੇ ਅੱਖਾਂ ਬੰਦ ਕਰ ਲਾਂਗੇ ਨਾ, ਬਿੱਲੀ ਨੇ ਬਖਸ਼ਣਾ ਨਹੀਂ। ਬਿੱਲੀ ਧੌਣ ਪੱਟ ਕੇ ਲੈ ਜਾਂਦੀ ਹੈ ਕਬੂਤਰ ਦੀ, ਤੇ ਅੱਜ ਸਾਡੀਆਂ ਪੱਟੀਆਂ ਜਾ ਰਹੀਆਂ। ਇਸ ਕਰਕੇ ਭਰਾਵੋ ਜਾਗੋ, ਇਹਨਾਂ ਨੂੰ ਸਵਾਲ ਕਰੋ, ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਇਹ ਗੱਲਾਂ ਇਹਨਾਂ ਦੇ ਸਾਹਮਣੇ ਰੱਖੋ ਵੀ ਆਹ ਸਵਾਲ ਤੁਹਾਡਾ ਜਿਹੜਾ ਹੈ ਬੜਾ ਹਾਸੋਹੀਣ ਹੈ। ਬਿਨਾਂ ਕਸੂਰ ਤੋਂ, ਬਿਨਾਂ ਕ੍ਰਾਈਮ ਤੋਂ, ਬਿਨਾਂ ਗੱਲ ਤੋਂ ਤੁਸੀਂ ਵਿਰੋਧੀ ਧਿਰ ਦਾ ਰੋਲ ਕਰਕੇ ਅਕਾਲੀਆਂ ਨੂੰ ਵੀ ਅਕਾਲ ਤਖਤ 'ਤੇ ਜਾ ਸੱਦਿਆ ਜਾਵੇ ਨਾ, ਜਥੇਦਾਰ ਹੁਕਮਨਾਮਾ ਜਾਰੀ ਕਰੇ ਵੀ ਤੁਸੀਂ 15 ਮਿੰਟ ਮੰਗ ਰਹੇ ਸੀ ਇਸੇ ਅੰਮ੍ਰਿਤਪਾਲ ਸਿੰਘ ਵਰਗਿਆਂ ਨੂੰ ਬੰਦਾ ਬਣਾਉਣ ਲਈ। ਅਜੇ ਵੀ ਉਹ ਇਹਨਾਂ ਦੇ ਬਿਆਨ ਪਏ ਨੇ। ਉਹ ਜ਼ਮਾਨਾ ਲੱਦ ਗਿਆ ਵੀ ਪਹਿਲਾਂ ਕੁਛ ਮਰਜ਼ੀ ਬੋਲ ਜੋ, ਬਰਨਾਲੇ ਕੁਝ ਹੋਰ ਬੋਲਿਆ, ਚੰਡੀਗੜ੍ਹ ਕੁਝ ਹੋਰ ਬੋਲਿਆ। ਇਸ ਕਰਕੇ ਜਾਗੋ ਵੀਰੋ, ਇਹਨਾਂ ਤੋਂ ਬਚੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤਾਂ ਕਿ ਪੰਥ ਦੇ ਲੋਕ ਜਾਗ ਪੈਣ, ਮਾੜਾ ਮੋਟਾ ਧਿਆਨ ਇਸ ਗੱਲਾਂ ਵੱਲ ਕਰਨ, ਅੱਖਾਂ ਖੋਲ੍ਹਣ ਸਾਡੇ ਨੌਜਵਾਨ ਵੀ ਸਾਨੂੰ ਕਿਵੇਂ ਬੁੱਧੂ ਬਣਾਇਆ ਜਾਂਦਾ ਹੈ। ਪਹਿਲਾਂ ਉਹਦੇ ਖਿਲਾਫ ਬੋਲ ਕੇ ਉਹਨੂੰ ਜੇਲ੍ਹ 'ਚ ਧਕਾ ਕੇ ਜਿੰਨਾ ਚਿਰ ਉਹਨੂੰ ਫੜਿਆ ਨਹੀਂ ਗਿਆ, ਉਨਾ ਚਿਰ ਇਹਨਾਂ ਨੂੰ ਰੋਟੀ ਨਹੀਂ ਹਜ਼ਮ ਆਈ। ਅੱਜ ਦੂਜੇ ਪਾਸੇ ਗੱਲ ਕਿਹੜੀ ਕਰ ਰਹੇ ਨੇ? ਸਿਰਫ ਜੇਲ੍ਹ ਤਬਦੀਲੀ ਦੀ। ਕਹਿੰਦੇ ਸਾਡੀ ਮੰਗ ਹੀ ਬੜੀ ਛੋਟੀ, ਆਪ ਵੀ ਕਹਿ ਰਹੇ ਹੋ। ਇਸ ਕਰਕੇ ਧਿਆਨ ਨਾਲ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।